ਅੱਜ ਆਪਾਂ ਜਿਹੜੀ ਵੀਡੀਓ 'ਚ ਜਮਾਂ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ ਜੀ, ਕੁੱਲ ਪਚਵੰਜਾ ਹਜ਼ਾਰ ਦੀ ਲੈ ਕੇ ਪਹੁੰਚੇ ਹਾਂ। ਉਹ ਤੋਂ ਇਲਾਵਾ ਹੋਰ ਵੀ ਆਪਾਂ ਕਈ ਗੱਡੀਆਂ ਲੈ ਕੇ ਪਹੁੰਚੇ ਹਾਂ ਵਧੀਆ ਰੇਟਾਂ 'ਚ। ਕੱਲੀ ਕੱਲੀ ਆਪਾਂ ਗੱਡੀ ਦੀ ਗੱਲਬਾਤ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ ਜੀ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਐਟੀਓਸ ਲੀਵਾ ਜੀ ਡੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ। ਦੋ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਫਰੀਦਕੋਟ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਭੇਜੀ ਹੋਈ ਹੈ। ਪਚਾਸੀ ਤੋਂ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਟਾਇਰ ਵਧੀਆ ਮਿਲ ਜਾਣਗੇ। ਰੰਗ ਗੱਡੀ ਦਾ ਤੁਸੀਂ ਆਪ ਹੀ ਚੈੱਕ ਕਰੋ ਜੀ। ਸਾਰੇ ਬੰਪਰ ਆਪਾਂ ਨੂੰ ਦੋਵੇਂ ਅਗਲਾ ਪਿਛਲਾ ਵਧੀਆ ਮਿਲੂਗਾ, ਅੰਦਰੋਂ ਕੰਡੀਸ਼ਨ ਵਧੀਆ ਮਿਲੂਗੀ, ਬਾਹਰੋਂ ਬਾਡੀ ਲਾਈਨ ਦੀ ਕੰਡੀਸ਼ਨ ਵਧੀਆ ਮਿਲੂਗੀ। ਇੱਕ ਰੁਪਿਆ ਗੱਡੀ ਭਾਲਦੀ ਨਹੀਂ। ਮਾਲਕ ਕਹਿੰਦੇ ਨੇ ਖਰੀਦਣ ਤੋਂ ਬਾਅਦ ਕੋਈ ਇੱਕ ਪੈਸਾ ਲਾਉਣ ਦੀ ਲੋੜ ਹੈ ਨਹੀਂ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ, ਇੱਕ ਵਾਰੀ ਘਰੇ ਆਓ, ਫਰੀਦਕੋਟ ਘਰੇ ਗੱਡੀ ਖੜੀ ਆ, ਤੇ ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੋਗੀ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਨੰਬਰ ਚੁਰਾਨਵੇਂ ਇੱਕ ਸੌ ਪਚੱਤਰ ਜ਼ੀਰੋ ਸੰਤਾਲੀ ਜ਼ੀਰੋ ਨੌ, ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਨੰਬਰ ਹੈ, ਕਰ ਸਕਦੇ ਹੋ ਗੱਲ। ਇਨੋਵਾ ਗੱਡੀ ਤੁਸੀਂ ਇੱਕ ਚੈੱਕ ਕਰੋ ਜੀ, ਗੁਰਦਾਸਪੁਰ ਤੋਂ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਗੁਰਦਾਸਪੁਰ ਮਾਲਕ ਦਾ ਏਰੀਆ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ ਜੀ। ਤੇ ਮਾਲਕ ਕਹਿੰਦੇ ਨੇ ਪਾਸਿੰਗ ਪਈ ਆ ਤੀਹ ਤਰੀਕ ਨੌਵਾਂ ਮਹੀਨਾ ਤੇ ਦੋ ਹਜ਼ਾਰ ਅਠਾਈ ਤੱਕ। ਬਟਾਲੇ ਏਰੀਆ 'ਚ ਗੱਡੀ ਆ ਜੀ, ਗੁਰਦਾਸਪੁਰ ਬਟਾਲਾ ਇਹਨਾਂ ਦਾ ਏਰੀਆ ਗਾ। ਪਚਾਸੀ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ ਜੀ, ਟਾਇਰ ਟੂਰ ਆਪਾਂ ਨੂੰ ਵਧੀਆ ਮਿਲ ਜਾਣਗੇ। ਚਲਾਉਣ 'ਚ ਗੱਡੀ ਇੱਕ ਨੰਬਰ ਹੈ, ਸਟਾਰਟਿੰਗ ਪੂਰੀ ਵਧੀਆ ਸੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਜਦੋਂ ਹੋ ਗਈ ਉਹ ਤੋਂ ਬਾਅਦ ਰੇਟ ਕਰ ਲਾਂਗੇ ਜੀ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਨੜਿਨਵੇਂ ਇੱਕ ਸੌ ਚੁਤਾਲੀ ਸਤੱਤਰ ਜ਼ੀਰੋ ਚੁਤਾਲੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ ਨਾਲ ਦੀ ਨਾਲ ਕਮੈਂਟ ਕਰਕੇ ਵੀ ਦੱਸ ਦਿਓ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਕੁਝ ਵੀ ਅਸੀਂ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ। ਰਿਟਜ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਇੱਕ ਵਾਰੀ ਫੋਟੋਆਂ ਚੈੱਕ ਕਰੋ ਜੀ। ਤੇ ਮਾਡਲ ਦੀ ਗੱਲ ਕਰੀਏ, ਮਾਲਕ ਨੇ ਦੋ ਹਜ਼ਾਰ ਸੋਲਾਂ ਮਾਡਲ ਗੱਡੀ ਦੱਸੀ ਹੈ ਤੇ ਮਾਲਕ ਕਹਿੰਦੇ ਨੇ ਫਸਟ ਓਨਰ ਗੱਡੀ ਹੈਗੀ। ਗੱਡੀ ਖਮਾਣੋ ਏਰੀਆ 'ਚ ਖੜੀ ਹੈ, ਜੇ ਕਿਸੇ ਨੂੰ ਪਸੰਦ ਆਉਂਦੀ ਹੈ ਜੀ ਖਮਾਣੋ ਜਾ ਕੇ ਦੇਖ ਸਕਦੇ ਹੋ। ਦੋ ਲੱਖ ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਦੱਸੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ। ਘਰੇ ਆਉਣ ਤੋਂ ਬਾਅਦ ਚਲਾ ਕੇ ਸਟਾਰਟ ਕਰਕੇ ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਡੀਲ ਕਰ ਲਾਂਗੇ ਬਹਿ ਕੇ। ਮਾਲਕ ਕਹਿੰਦੇ ਨੇ ਜਿਹਨੂੰ ਵੀ ਪਸੰਦ ਆਉਂਦੀ ਆ, ਘਰੇ ਗੱਡੀ ਖੜੀ ਆ ਤੇ ਮਾਲਕ ਕਹਿੰਦੇ ਨੇ ਸਾਡੀ ਪਰਸਨਲ ਗੱਡੀ ਆ, ਇੱਕ ਵਾਰੀ ਆ ਕੇ ਦੇਖੋ ਜੇ ਕਿਸੇ ਨੇ ਆ ਕੇ ਦੇਖਣੀ ਆ। ਬਾਕੀ ਤੁਹਾਨੂੰ ਮਾਲਕ ਦਾ ਨੰਬਰ ਵੀ ਦੇ ਦਿੰਦੇ ਜੀ, ਜੇ ਕਿਸੇ ਨੇ ਪਹਿਲਾਂ ਫੋਨ ਤੇ ਗੱਲ ਕਰਨੀ ਆ, ਪਚਾਨਵੇਂ ਨੌ ਸੌ ਚੌਵੀ ਬਹੱਤਰ ਅੱਠ ਸੌ ਛਪੰਜਾ ਗੱਲ ਕਰ ਸਕਦੇ ਹੋ।
ਗੱਲ ਕਰਾਂਗੇ ਆਪਾਂ ਮੋਟਰਸਾਈਕਲ ਦੀ। ਇੱਕ ਮੋਟਰਸਾਈਕਲ ਜਮਾ ਸਸਤਾ ਆਪਾਂ ਲੈ ਕੇ ਪਹੁੰਚੇ ਹਾਂ ਜੀ, ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ। ਮੋਟਰਸਾਈਕਲ ਅਠਾਈ ਹਜ਼ਾਰ ਪੰਜ ਸੌ ਦੀ ਡਿਮਾਂਡ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਹਾਂ, ਮਤਲਬ ਕਿ ਸਾਢੇ ਕੁ ਅਠਾਈ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤੇ ਮਾਲਕ ਦਾ ਜਿਹੜਾ ਏਰੀਆ ਜੀ ਗੜ੍ਹ ਸ਼ੰਕਰ ਹੈ। ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਵਧੀਆ ਆਪਾਂ ਨੂੰ ਮੋਟਰਸਾਈਕਲ ਦੀ ਕੰਡੀਸ਼ਨ ਮਿਲੂਗੀ। ਮੋਟਰਸਾਈਕਲ ਦੇ ਕਾਗਜ਼ ਵਗੈਰਾ ਆਪਾਂ ਨੂੰ ਨਾਲ ਹੀ ਮਿਲ ਜਾਣਗੇ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਟਾਇਰਾਂ ਵਾਸਤੇ ਕਿਹਾ ਵੀ ਨਵੇਂ ਵਾਂਗੂ ਟਾਇਰ ਪਏ ਨੇ। ਇੱਕ ਨੰਬਰ ਮੋਟਰਸਾਈਕਲ ਹੈ, ਚਲਾਉਣ 'ਚ ਪੂਰਾ ਵਧੀਆ, ਪਹਿਲੀ ਕਿੱਕ ਸਟਾਰਟ ਹੋ ਜਾਂਦਾ, ਕੋਈ ਇੱਦਾਂ ਨਹੀਂ ਹੈਗਾ ਵੀ ਕਿੱਕ ਮਾਰ ਮਾਰ ਕੇ ਥੱਕ ਜੇ ਕਈ ਵਾਰੀ ਤੇ ਸਟਾਰਟ ਹੀ ਨਾ ਹੋਵੇ। ਸਾਰਾ ਕੰਮ ਕੰਪਲੀਟ ਮਿਲੂਗਾ। ਸੇਲਡ ਮੋਟਰਸਾਈਕਲ ਹੈ ਜੀ, ਵਧੀਆ ਮਾਲਕ ਨੇ ਰੱਖਿਆ ਹੋਇਆ ਗੜ੍ਹ ਸ਼ੰਕਰ। ਬਾਕੀ ਮਾਲਕ ਦੇ ਘਰੇ ਜਾਓਗੇ, ਸਟਾਰਟ ਕਰਕੇ ਦੇਖੋਗੇ, ਟਰਾਈ ਲਓਗੇ, ਪਹਿਲੀ ਵਾਰੀ ਤੁਹਾਨੂੰ ਪਸੰਦ ਆ ਜਾਊਗਾ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, ਉਨਾਸੀ ਸੱਤ ਸੌ ਚੌਂਤੀ ਪਚਵੰਜਾ ਛੇ ਸੌ ਪਚੱਤਰ, ਗੱਲ ਕਰ ਸਕਦੇ ਹੋ। ਗੱਲ ਕਰਾਂਗੇ ਜੀ ਆਪਾਂ ਇੱਕ ਆਪਣੇ ਕੋਲੇ ਵੋਲਕਸਵੈਗਨ ਦੀ ਐਮੀਓ ਗੱਡੀ ਪਹੁੰਚੀ ਹੈ, ਅਠਾਰਾਂ ਬਟਾ ਉੱਨੀ ਮਾਡਲ ਹੈ, ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਪੰਜਾਬ ਨੰਬਰ ਹੈ, ਚਾਰ ਪਚਾਸੀ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ ਸੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਪੂਰੀ ਤਸੱਲੀ ਜਦੋਂ ਹੁੰਦੀ ਹੈ ਜੀ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ। ਮੁਕਤਸਰ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ। ਬਾਕੀ ਕੱਲੀ ਕੱਲੀ ਚੀਜ਼ ਤੁਸੀਂ ਫੋਟੋਆਂ 'ਚ ਦੇਖ ਵੀ ਰਹੇ ਹੋ ਜੀ। ਮਾਲਕ ਨੇ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਸੋਹਣੀਆਂ ਖਿੱਚ ਕੇ ਭੇਜੀਆਂ। ਅੰਦਰ ਦੀ ਕੰਡੀਸ਼ਨ ਵੀ ਦੇਖ ਲਈ ਜੀ ਗੱਡੀ ਦੇ, ਤੇ ਬਾਹਰ ਦੀ ਕੰਡੀਸ਼ਨ ਵੀ ਸਾਰੀ ਤੁਸੀਂ ਦੇਖ ਲਈ। ਬਾਕੀ ਮੁਕਤਸਰ ਜਾਓਗੇ ਇੱਕ ਵਾਰੀ ਮਾਲਕ ਨੂੰ ਫੋਨ ਕਰ ਲਿਓ ਜਾਣ ਤੋਂ ਪਹਿਲਾਂ ਹੀ, ਤੇ ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਵੀ ਰੱਖਿਆ ਜੀ, ਪਚਾਨਵੇਂ ਜ਼ੀਰੋ ਦਸ ਤੇ ਅੱਸੀ ਜ਼ੀਰੋ ਪਚਾਸੀ, ਗੱਲ ਕਰ ਸਕਦੇ ਹੋ। ਜੇ ਕਿਸੇ ਨੇ ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਸੀ ਪੁੱਛੋ। ਤੇ ਗੱਲ ਕਰ ਰਹੇ ਹਾਂ ਜੀ ਆਪਾਂ ਵੀਡੀਓ ਦੀ, ਤੇ ਕਿਵੇਂ ਦੀ ਲੱਗ ਰਹੀ ਹੈ ਜੀ। ਪਹਿਲਾਂ ਵੀ ਤੁਹਾਨੂੰ ਮੈਂ ਕਿਹਾ ਸੀਗਾ ਆਪਦੀ ਰਾਏ ਦਿੰਦੇ ਰਿਹਾ ਕਰੋ ਜੀ ਗੱਡੀ ਬਾਰੇ। ਜਿਹੜੀ ਵੀ ਗੱਡੀ ਤੁਸੀਂ ਦੇਖਦੇ ਹੋ, ਰੇਟ ਦੇਖਦੇ ਹੋ, ਕੰਡੀਸ਼ਨ ਦੇਖਦੇ ਹੋ, ਆਪਦੀ ਰਾਏ ਦਿੰਦੇ ਰਿਹਾ ਕਰੋ ਕਿੰਨੇ ਕੁ ਰੇਟ ਤੱਕ ਕਿਹੜੀ ਗੱਡੀ ਕਿਵੇਂ ਦੀ ਤੁਹਾਨੂੰ ਲੱਗਦੀ ਹੈ ਜੀ। ਬਾਕੀ ਬਲੇਨੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਡੀਜ਼ਲ ਤੇ ਗੱਡੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਗੱਡੀ ਫਸਟ ਓਨਰ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਠਿੰਡਾ ਮਾਲਕ ਦਾ ਏਰੀਆ ਗਾ, ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ ਇਹ ਤਾਂ ਮਾਲਕ ਦੇ ਘਰੇ ਖੜੀ ਹੈ ਜੀ, ਬਠਿੰਡੇ ਜਾ ਕੇ ਦੇਖ ਸਕਦੇ ਹੋ। ਰੰਗ ਤੁਹਾਡੇ ਸਾਹਮਣੇ ਹੈ ਜੀ, ਗੱਡੀ ਤੁਹਾਡੇ ਸਾਹਮਣੇ ਹੈ। ਜੇ ਤੁਹਾਨੂੰ ਗੱਡੀ ਪਸੰਦ ਆਵੇ, ਰੇਟ ਪਸੰਦ ਆਵੇ ਗੱਡੀ ਦਾ, ਤਾਂ ਮਾਲਕ ਨੂੰ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਬਾਕੀ ਤਿੰਨ ਪੰਤਾਲੀ ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਵੇਖ ਕੇ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਆ ਜੀ, ਜਿਨ੍ਹਾਂ ਦੀ ਗੱਡੀ ਹੈ ਬਾਹਠ ਤਿੰਨ ਸੌ ਤਰਾਨਵੇਂ ਤੇਰਾਂ ਇੱਕ ਸੌ ਅਠਾਨਵੇਂ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਕਰ ਸਕਦੇ ਹੋ ਜੀ।
ਹੁਣ ਗੱਲ ਕਰਾਂਗੇ ਜੀ ਆਪਾਂ ਸੈਂਟਰੋ ਗੱਡੀ ਦੀ। ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਜੀ ਤੇ ਦੋ ਹਜ਼ਾਰ ਪੱਚੀ ਮਤਲਬ ਕਿ ਇਸ ਸਾਲ ਤੱਕ ਇਸ ਗੱਡੀ ਦੀ ਪਾਸਿੰਗ ਮਿਲ ਜੂਗੀ। ਰੰਗ ਸਿਲਵਰ ਹੈ ਤੇ ਫਤਿਹਾਬਾਦ ਮਾਲਕ ਦਾ ਏਰੀਆ ਸੀ। ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਪਚਵੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ, ਪਚਵੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਗੱਡੀ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੇ ਕਰਨੀ ਹੈ ਜੀ। ਫਤਿਹਾਬਾਦ ਮਾਲਕ ਦੇ ਘਰੇ ਗੱਡੀ ਖੜੀ ਆ, ਪਚਵੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਵਧੀਆ ਮਾਲਕ ਨੇ ਰੇਟ ਲਾਇਆਗਾ, ਵਧੀਆ ਸੋਹਣੀ ਗੱਡੀ ਆ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ ਤੁਹਾਨੂੰ ਗੱਡੀ ਪਸੰਦ ਆਊਗੀ, ਗੱਡੀ ਦਾ ਰੇਟ ਪਸੰਦ ਆਊਗਾ ਜੀ। ਬਾਕੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ ਤੇ ਗੱਡੀਆਂ ਵੀ ਤੁਹਾਨੂੰ ਪਸੰਦ ਆ ਗਈਆਂ ਹੋਣਗੀਆਂ, ਸੈਂਟਰੋ ਗੱਡੀ ਵੀ ਇਹ ਪਸੰਦ ਆ ਗਈ ਹੋਊਗੀ। ਬਾਕੀ ਮਾਲਕ ਨਾਲ ਗੱਲ ਕਰ ਲਿਓ ਲਾਜ਼ਮੀ, ਨੱਬੇ ਪੰਜ ਸੌ ਤਿੰਨ ਤੇ ਗਿਆਰਾਂ ਜ਼ੀਰੋ ਛਿਆਸੀ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਕਰ ਸਕਦੇ ਹੋ ਜੀ। ਬਾਕੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ 'ਚ ਕਿਹੜੀ ਗੱਡੀ ਕਿੰਨੇ ਕੁ ਰੇਟ ਤੱਕ ਕਿੱਥੋਂ ਤੁਹਾਨੂੰ ਚਾਹੀਦੀ ਹੈ ਕਰੋ ਕਮੈਂਟ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਆਪਣੀ ਨਵੀਂ ਵੀਡੀਓ ਤੁਸੀਂ ਦੇਖ ਲਓਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਬਾਕੀ ਆਪਣਾ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਤੁਹਾਡੇ ਕੋਲੇ, ਆਪਣੇ ਕੋਲੇ ਆਪਣੇ WhatsApp number ਤੇ ਭੇਜੋ ਜੀ। ਵੀਡੀਓ ਜਾਣਕਾਰੀ ਫੋਟੋਆਂ ਜਮਾ ਫਰੀ 'ਚ ਆਪਾਂ ਐਡ ਲਾ ਦਾਂਗੇ।